ਆਮ ਆਦਮੀ ਪਾਰਟੀ ਦੇ ਵਿਧਾਇਕਾ ਨਰਿੰਦਰ ਕੌਰ ਭਰਾਜ ਨੇ ਇੱਕ ਬਿਆਨ ਦਿੱਤਾ ਜਿਸ ਦੇ ਉੱਤੇ ਸਵਾਲ ਤੇ ਵਿਵਾਦ ਖੜਾ ਹੋ ਗਿਆ ਹੈ। ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣ ਪ੍ਰਚਾਰ ਦੇ ਦੌਰਾਨ ਇਹ ਟਿੱਪਣੀ ਕੀਤੀ ਹੈ, ਇਹ ਵਿਵਾਦਿਤ ਸਪੀਚ ਜਿਸ ਨੂੰ ਕਿਹਾ ਜਾ ਰਿਹਾ ਹੈ। ਤੇ ਨਰਿੰਦਰ ਕੌਰ ਭਰਾਜ ਕੀ ਕਹਿੰਦੇ ਨੇ ਕਿ ਸਾਡੀ ਸਰਕਾਰ ਦੇ ਬੰਦਿਆਂ ਨਾਲ ਮਿਲ ਕੇ ਹੀ ਕੁਝ ਲੋਕ ਵੇਚਦੇ ਰਹੇ ਨਸ਼ਾ, ਸਰਕਾਰ ਦੇ ਬੰਦਿਆਂ ਦੀ ਮਦਦ ਦੇ ਨਾਲ ਵੇਚਦੇ ਰਹੇ ਸ਼ਰਾਬ ਤੇ ਭੁੱਕੀ, ਇਸ ਦੇ ਵਿੱਚ ਸਾਡਾ ਹੀ ਕਸੂਰ ਹੈ, ਸਾਡੇ ਹੀ ਸਿੱਕੇ ਖੋਟੇ ਨੇ। ਇੱਕ ਤਰੀਕੇ ਨਾਲ ਉਹ ਸਿੱਧੇ ਤੌਰ ਦੇ ਉੱਤੇ ਗੱਲ ਤਾਂ ਮੰਨਦੇ ਨਜ਼ਰ ਆ ਰਹੇ ਨੇ ਕਿ ਹਾਂ, ਜਿਹੜਾ ਨਸ਼ਾ ਜਾਂ ਸ਼ਰਾਬ ਭੁੱਕੀ ਵਿਕ ਰਿਹਾ ਸੀ ਔਰ ਸਾਡੇ ਹੀ ਲੋਕ ਮਿਲ ਕੇ ਅਜਿਹੇ ਨਸ਼ੇ ਤਸਕਰਾਂ ਦੇ ਨਾਲ ਮਿਲ ਕੇ ਇਹ ਜਿਹੜਾ ਨਸ਼ਾ ਵੇਚ ਰਹੇ ਸਨ। ਔਰ ਇਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਹਾਂਜੀ, ਸਾਡਾ ਹੀ ਕਸੂਰ ਹੈ, ਸਾਡੇ ਹੀ ਸਿੱਕੇ ਖੋਟੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਤੋਂ ਕੰਮ ਲੈ ਕੇ ਸਾਡੇ ਖਿਲਾਫ ਹੀ ਆਜ਼ਾਦ ਖੜ ਗਏ ਨੇ ਹੁਣ। ਔਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਐਤਵਾਰ ਨੂੰ ਵੋਟਾਂ ਪੈਣੀਆਂ ਨੇ, ਉਸ ਤੋਂ ਬਾਅਦ ਚੋਣ ਪ੍ਰਚਾਰ ਦਾ ਤੁਸੀਂ ਕਹੋ ਪੂਰਾ ਮਾਹੌਲ ਬਣਿਆ ਹੋਇਆ, ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤੇ ਇਸ ਵਿਚਾਲੇ ਨਰਿੰਦਰ ਕੌਰ ਭਰਾਜ ਦੀ ਇਹ ਸਟੇਟਮੈਂਟ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਜ਼ਰੂਰ ਹੈ ਕਿ ਆਖਿਰ ਕਿਵੇਂ ਸਰਕਾਰ ਦੇ ਵਿੱਚ ਕੋਈ ਰਹਿੰਦੇ ਹੋਏ ਇਹ ਪੂਰੇ ਨਸ਼ੇ ਨੂੰ ਵੇਚਣ ਵਾਲੇ ਕੰਮ ਦੇ ਵਿੱਚ ਲੱਗਿਆ ਸੀ ਔਰ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ।
ਭੁੱਕੀ ਸ਼ਰਾਬ ਵੇਚਦੇ ਹੋ, ਬਥੇਰੇ ਤੁਹਾਡੇ ਤੇ ਆਪਣੇ ਨੌਕਰਾਂ ਦੇ ਪਰਚੇ ਹੋ ਗਏ। ਉਹ ਚ ਸਾਡੀ ਉਹ ਸਾਡਾ ਹੀ ਕਸੂਰ ਆ, ਸਾਡੇ ਸਿੱਕੇ ਜਿਹੜੇ ਵਿੱਚ ਖੋਟੇ ਬੈਠੇ ਨੇ, ਜਿਹੜੇ ਸਾਡੀ ਸਰਕਾਰ ਦੇ ਬੰਦਿਆਂ ਤੋਂ ਕੰਮ ਲੈਂਦੇ ਨੇ ਖੱਬੇ ਸੱਜੇ। ਤਾਂ ਉਹਨਾਂ ਦੀ ਹਿੰਮਤ ਆ ਕਿ ਲੈ ਆ ਬੈਠਾ। ਅੱਜ ਉਹੀ ਸਰਕਾਰ ਤੋਂ ਕੰਮ ਲੈ ਕੇ ਅੱਜ ਆਜ਼ਾਦ ਚੋਣਾਂ ਲੜ ਰਹੇ ਨੇ, ਜਿਹੜੇ ਨਜਾਇਜ਼ ਭੁੱਕੀ ਸ਼ਰਾਬ ਵੇਚਦੇ ਰਹੇ ਨੇ। ਆ ਇਹੋ ਜਿਹੇ ਲੋਕ ਜਿੱਤ ਕੇ ਕੀ ਕਰਨਗੇ? ਇਹਨਾਂ ਨੇ ਕੱਲ ਨੂੰ ਬਦਮਾਸ਼ੀ ਉਹ ਕਰਨੀ ਹੈ। ਇਹ ਲੋਕ ਕੀ
ਦੇਖੋ, ਜਦੋਂ ਮੈਂ ਕੱਲ ਪ੍ਰਚਾਰ ਦੇ ਦੌਰਾਨ ਪਿੰਡਾਂ 'ਚ ਗਈ ਹਾਂ ਤੇ ਕੁਝ ਚੀਜ਼ਾਂ ਜਿਹੜੀਆਂ ਉੱਥੇ ਜਾ ਕੇ ਨਿਕਲ ਕੇ ਸਾਹਮਣੇ ਆਈਆਂ ਨੇ, ਸੋ ਉਸ ਪਿੰਡ ਦੇ ਜਿਹੜੇ ਮਸਲੇ ਨੇ, ਜਿਹੜੇ ਖੜੇ ਨੇ, ਜਿਹੜੇ ਵਿਗਾੜੇ ਜਾ ਰਹੇ ਨੇ, ਉਹ ਕੁਝ ਬੰਦੇ ਨੇ ਜਿਹੜੇ ਜਿਨ੍ਹਾਂ ਦਾ ਮੈਂ ਨਾਮ ਨਹੀਂ ਲਿਆ ਤੇ ਨਾ ਮੈਂ ਲੈਣਾ ਚਾਹੁੰਦੀ ਹਾਂ। ਉਹ ਬੰਦੇ ਉਹਨਾਂ ਨੇ ਸਰਕਾਰ ਦੇ ਸਾਡੇ ਬੰਦਿਆਂ ਦੇ ਨੇੜੇ ਹੀ ਨੇ, ਕੰਮ ਕਰ ਲਏ ਨੇ, ਸਰਕਾਰ ਚੋਂ ਕੰਮ ਲਏ ਨੇ ਤੇ ਅੱਜ ਧੱਕੇ ਨਾਲ, ਜ਼ਬਰਦਸਤੀ ਨਾਲ, ਗੁੰਡਾਗਰਦੀ ਕਰਦੇ ਹੋਏ ਉਹ ਅੱਜ ਇਲੈਕਸ਼ਨ ਲੜ ਰਹੇ ਨੇ।
ਹਮ ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਤੁਹਾਡੇ ਵੱਲੋਂ ਇਲਜ਼ਾਮ ਲਗਾਏ ਨੇ ਕਿ ਵੀ ਨਸ਼ੇ ਦੇ ਅ, ਕੰਮ ਕਰਦੇ ਸੀ ਉਹ ਬੰਦੇ, ਅਗਰ ਮੰਨ ਕੇ ਚਲੋ ਕਿਸੇ ਨਾ ਕਿਸੇ ਸਰਕਾਰ ਦੇ ਬੰਦਿਆਂ ਦੇ, ਤੁਹਾਡੇ ਨਹੀਂ ਤੁਹਾਡੇ ਹੋਰ ਸਾਥੀਆਂ ਦੇ, ਕਿਸੇ ਦੇ ਸਰਕਾਰ ਦੇ ਬੰਦਿਆਂ ਦੀ ਮਦਦ ਲੈ ਕੇ ਉਹ ਬੰਦੇ ਕੰਮ ਕਰ ਰਹੇ ਨੇ, ਤਾਂ ਕਿਤੇ ਨਾ ਕਿਤੇ ਇਹ ਵੱਡੇ ਸਵਾਲ ਖੜੇ ਹੋ ਰਹੇ ਨੇ ਇਹ।
ਤਾਂ ਐਲੀਗੇਸ਼ਨਸ ਲੱਗ ਰਹੇ ਨੇ ਉਸ ਦੇ ਉੱਤੇ ਨਰਿੰਦਰ ਕੌਰ ਭਰਾਜ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ News eighteen ਦੀ ਟੀਮ ਨੇ, ਪਰ ਇਸ ਸਭ ਦੇ ਵਿਚਾਲੇ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਜੋ ਬਿਆਨ ਦਿੱਤਾ ਔਰ ਜਿਸ ਸ਼ਖਸ ਦੇ ਉੱਤੇ ਇਲਜ਼ਾਮ ਲਗਾਇਆ, ਝਨੇੜੀ ਦੇ ਸਾਬਕਾ ਸਰਪੰਚ ਦਾ ਬਿਆਨ ਵੀ ਸਾਹਮਣੇ ਆ ਗਿਆ ਹੈ। ਮਲਵਿੰਦਰ ਸਿੰਘ ਮਾਲਾ ਸਾਬਕਾ ਸਰਪੰਚ ਨੇ ਪਿੰਡ ਝਨੇੜੀ ਦੇ, ਉਹ ਕੀ ਕੁਝ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਵਾਵਾਂਗੇ। ਖੈਰ ਉਹ ਵੀ ਤੁਹਾਨੂੰ ਸੁਣਵਾਵਾਂਗੇ ਕਿ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ।
ਚੀਜ਼ਾਂ ਨੇ ਜਿਹੜੀਆਂ ਕੋਈ।
ਇਹ ਵੀ ਤੁਹਾਨੂੰ ਦੱਸ ਦਈਏ ਕਿ ਉਹ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆਏ ਨੇ, ਇੱਕ ਤਰੀਕੇ ਨਾਲ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਕੁਝ ਉਹਨਾਂ ਨੇ ਕਿਹਾ ਉਹ ਤੁਹਾਨੂੰ ਸੁਣਵਾਵਾਂਗੇ।
ਦੇਖੋ, ਜਦੋਂ ਮੈਂ ਕੱਲ ਪ੍ਰਚਾਰ ਦੇ ਦੌਰਾਨ ਪਿੰਡਾਂ 'ਚ ਗਈ ਹਾਂ ਤੇ ਕੁਝ ਚੀਜ਼ਾਂ ਜਿਹੜੀਆਂ ਉੱਥੇ ਜਾ ਕੇ ਨਿਕਲ ਕੇ ਸਾਹਮਣੇ ਆਈਆਂ ਨੇ।
ਇਹ ਸਾਨੂੰ ਅੱਠ ਤਰੀਕ ਹੋ ਗਈ, ਅੱਠ ਤੋਂ ਲੈ ਕੇ ਅੱਜ ਤੱਕ, ਅੱਜ ਦਸ ਤਰੀਕ ਹੋ ਗਈ, ਅਸੀਂ ਉਹ ਜਾਣੀ ਤਿੰਨ ਦਿਨਾਂ 'ਚ ਇਹ ਪੱਟ ਕੇ ਲਿਆਂਦੇ ਨੇ।
ਸੋ ਉਸ ਪਿੰਡ ਦੇ ਜਿਹੜੇ ਮਸਲੇ ਨੇ, ਜਿਹੜੇ ਖੜੇ ਨੇ, ਜਿਹੜੇ ਵਿਗਾੜੇ ਜਾ ਰਹੇ ਨੇ, ਉਹ ਕੁਝ ਬੰਦੇ ਨੇ ਜਿਹੜੇ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲਿਆ ਤੇ ਨਾ ਮੈਂ ਲੈਣਾ ਚਾਹੁੰਦੀ ਹਾਂ, ਉਹ ਬੰਦੇ ਉਹਨਾਂ ਨੇ ਸਰਕਾਰ ਦੇ ਸਾਡੇ ਬੰਦਿਆਂ ਦੇ ਨੇੜੇ ਹੀ ਨੇ, ਕੰਮ ਕਰ ਲਏ ਨੇ, ਸਰਕਾਰ ਚੋਂ ਕੰਮ ਲਏ ਨੇ ਤੇ ਅੱਜ ਧੱਕੇ ਨਾਲ, ਜ਼ਬਰਦਸਤੀ ਨਾਲ, ਗੁੰਡਾਗਰਦੀ ਕਰਦੇ ਹੋਏ ਉਹ ਅੱਜ ਇਲੈਕਸ਼ਨ ਲੜ ਰਹੇ ਨੇ।
ਅਸੀਂ ਇਹ ਕਹਿ ਕੇ ਆਏ ਜੀ ਕਿਸਾਨਾਂ ਨੂੰ ਜਿਨ੍ਹਾਂ ਦੇ ਪੱਟ ਕੇ ਲਿਆਏ ਆ ਵੀ ਸਰਕਾਰ ਜੋ ਮਰਜ਼ੀ ਕਰੇ, ਜੁਰਮਾਨੇ ਪਾਵੇ, ਕੁਛ ਕਰੇ, ਵੀ ਆਪਾਂ ਜਿਹੜੇ ਇਹ ਕਾਰਪੋਰੇਟ ਘਰਾਣਿਆਂ ਦੇ ਪ੍ਰਾਈਵੇਟ ਮੀਟਰ ਨੇ ਵੀ ਇਹ ਆਪਾਂ ਨੇ ਰੱਖਣੇ ਨਹੀਂ।
ਮੈਮ ਕਿਸ
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਕੁਝ ਸੀਟਾਂ ਦੇ ਉੱਤੇ ਜਿੱਤੀ ਹੈ ਔਰ ਉਸ ਦੀ ਵਜ੍ਹਾ ਇਹ ਕਿ ਸਾਹਮਣੇ ਉਮੀਦਵਾਰ ਨਹੀਂ ਹੁੰਦੇ। ਆਮ ਆਦਮੀ ਪਾਰਟੀ ਦੇ ਇੱਕ ਸੌ ਪਚਾਨਵੇਂ ਉਮੀਦਵਾਰ ਬਿਨਾਂ ਮੁਕਾਬਲੇ ਜੇਤੂ ਕਰਾਰ ਦਿੱਤੇ ਗਏ ਨੇ। ਪੰਦਰਾਂ ਜ਼ਿਲ੍ਹਾ ਪ੍ਰੀਸ਼ਦ ਅਤੇ ਇੱਕ ਸੌ ਅੱਸੀ ਬਲਾਕ ਸੰਮਤੀ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਜਿੱਤ ਹੋਈ ਹੈ। ਸੂਬੇ ਦੇ ਵਿੱਚ ਕੁੱਲ ਤਿੰਨ ਸੌ ਸਤਵੰਜਾ ਜ਼ਿਲ੍ਹਾ ਪ੍ਰੀਸ਼ਦ ਅਤੇ ਅਠਾਈ ਸੌ ਤਰੇਹਠ ਬਲਾਕ ਸੰਮਤੀ ਸੀਟਾਂ ਨੇ। ਤਰਨਤਾਰਨ ਤੇ ਅੰਮ੍ਰਿਤਸਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇਹ ਉਮੀਦਵਾਰ ਜਿੱਤੇ ਨੇ। ਤਰਨਤਾਰਨ ਦੇ ਵਿੱਚ ਬਾਰਾਂ ਤੇ ਅੰਮ੍ਰਿਤਸਰ ਦੇ ਵਿੱਚ ਤਿੰਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ। ਔਰ ਨਵਾਂ ਸ਼ਹਿਰ ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਦੀ ਵੀ ਬਿਨਾਂ ਮੁਕਾਬਲਾ ਜਿੱਤ ਹੋਈ ਹੈ। ਚੌਦਾਂ ਦਸੰਬਰ ਨੂੰ ਯਾਨੀ ਕਿ ਆਉਂਦੇ ਐਤਵਾਰ ਨੂੰ ਵੋਟਾਂ ਪੈਣੀਆਂ ਨੇ ਤੇ ਸਤਾਰਾਂ ਤਰੀਕ ਨੂੰ ਨਤੀਜੇ ਸਾਡੇ ਸਾਰਿਆਂ ਦੇ ਸਾਹਮਣੇ ਹੋਣਗੇ। ਹੁਣ ਅੱਗੇ ਵਧਦੇ ਹਾਂ, ਅਗਲੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਕਥਿਤ ਆਡੀਓ ਦੇ ਮਾਮਲੇ ਦੇ ਵਿੱਚ ਕੀ ਕੁਝ ਅਪਡੇਟ ਆ ਉਹ ਤੁਹਾਨੂੰ ਦੱਸਦੇ ਹਾਂ। ਦਿਨ ਦੀ ਅਹਿਮ ਤੇ ਵੱਡੀ ਖਬਰ ਹੈ। ਇੱਕ ਕਥਿਤ ਆਡੀਓ ਵਾਇਰਲ ਹੁੰਦਾ ਹੈ ਜਿਸ ਦੇ ਵਿੱਚ ਇਹ ਇਲਜ਼ਾਮ ਲੱਗਦੇ ਨੇ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਜਦੋਂ ਪਰਚੇ ਭਰੇ ਜਾ ਰਹੇ ਸੀ ਤਾਂ ਉਸ ਸਮੇਂ ਵਿਵਾਦ ਹੋ ਰਿਹਾ ਸੀ। ਤਾਂ ਕਥਿਤ ਆਡੀਓ ਦੇ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ ਕਿ ਚੰਡੀਗੜ੍ਹ ਦੀ ਲੈਬ ਦੇ ਵਿੱਚ ਜਾਂਚ ਕਰਵਾਈ ਜਾਵੇ। ਮੋਹਾਲੀ ਦੀ ਲੈਬ ਦੇ ਵਿੱਚ ਨਿਰਪੱਖ ਜਾਂਚ ਦੀ ਉਮੀਦ ਨਹੀਂ ਹੈ, ਪਟੀਸ਼ਨਕਰਤਾ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ। ਵਿਰੋਧੀ ਧਿਰਾਂ ਨੇ ਚੰਡੀਗੜ੍ਹ ਦੀ ਲੈਬ ਦੇ ਵਿੱਚੋਂ ਜਾਂਚ ਕਰਵਾਉਣ ਦੀ ਮੰਗ ਕੀਤੀ ਸੀ, ਜਿਸ ਦੇ ਉੱਤੇ ਹਾਈ ਕੋਰਟ ਨੇ ਆਦੇਸ਼ ਦੇ ਦਿੱਤੇ। ਪੰਜਾਬ ਇਲੈਕਸ਼ਨ ਕਮਿਸ਼ਨ ਨੇ ਹਾਈ ਕੋਰਟ ਨੂੰ ਜਾਣਕਾਰੀ ਦਿੱਤੀ ਕਿ ਐਸਐਸਪੀ ਵਰੁਣ ਸ਼ਰਮਾ ਨੂੰ ਛੁੱਟੀ ਦੇ ਉੱਤੇ ਭੇਜ ਦਿੱਤਾ ਗਿਆ ਹੈ। ਨਾਲ ਹੀ ਕਮਿਸ਼ਨ ਨੇ ਕਿਹਾ ਕਿ ਡੀਜੀਪੀ ਦੀ ਸਟੇਟਸ ਰਿਪੋਰਟ ਕੋਰਟ ਨੂੰ ਦੇ ਦਿੱਤੀ ਗਈ ਹੈ। ਅਸੀਂ ਆਡੀਓ ਦੀ ਜਾਂਚ ਦੇ ਲਈ ਕਈ ਲੋਕਾਂ ਨੂੰ ਨੋਟਿਸ ਦਿੱਤੇ ਨੇ। ਇਹ ਪੰਜਾਬ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਕਿਉਂਕਿ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ। ਸੁਖਬੀਰ ਬਾਦਲ ਅਤੇ ਜੈਇੰਦਰ ਕੌਰ ਨੂੰ ਵੀ ਨੋਟਿਸ ਭੇਜੇ ਗਏ ਨੇ। ਇਹਨਾਂ ਦੇ ਕੋਲ ਜੋ ਵੀ ਆਡੀਓ ਜਾਂ ਵੀਡੀਓ ਹੈ ਉਹ ਸਾਨੂੰ ਦੇਣ। ਕਾਬਲੇ ਗੌਰ ਹੈ ਕਿ ਇੱਕ ਆਡੀਓ ਕਲਿੱਪ ਵਾਇਰਲ ਹੁੰਦਾ ਹੈ ਜਿਸ ਦੇ ਵਿੱਚ ਕਥਿਤ ਤੌਰ ਦੇ ਉੱਤੇ ਜਿਹੜੇ ਕੁਝ ਲੋਕ ਗੱਲਾਂ ਕਰ ਰਹੇ ਨੇ, ਜੋ ਕਿਹਾ ਗਿਆ ਕਿ ਪੁਲਿਸ ਦੇ ਮੁਲਾਜ਼ਮ ਨੇ ਔਰ ਇਲਜ਼ਾਮ ਲੱਗੇ ਕਿ ਜਿਹੜੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਸੀ ਉਸ ਦੇ ਵਿੱਚ ਜੋ ਲੀਡ ਕਰ ਰਹੇ ਸੀ ਉਸ ਫੋਨ ਕਾਲ ਨੂੰ, ਜਿਸ ਦੇ ਵਿੱਚ ਚਰਚਾ ਹੁੰਦੀ ਹੈ ਕਿ ਜੇ ਕਿਸੇ ਨੂੰ ਪਰਚੇ ਭਰਨ ਤੋਂ ਰੋਕਣਾ ਹੈ ਤਾਂ ਉਹ ਜਿਹੜਾ ਕੰਪਲੈਕਸ ਜਿੱਥੇ ਪਰਚੇ ਭਰੇ ਜਾ ਰਹੇ ਨੇ ਉੱਥੇ ਨਾ ਰੋਕਿਆ ਜਾਵੇ, ਉਸ ਤੋਂ ਪਹਿਲਾਂ ਹੀ ਡੱਕ ਲਿਆ ਜਾਵੇ, ਪਿੰਡ ਦੇ ਵਿੱਚ ਹੀ ਡੱਕ ਲਵੋ, ਜਿੱਥੇ ਬੈਰੀਕੇਡਿੰਗ ਹੋਈ ਹੈ ਉਸ ਤੋਂ ਪਿੱਛੇ ਹੀ ਡੱਕ ਲਵੋ, ਬਿਲਕੁਲ ਉੱਥੇ ਜਾ ਕੇ ਕੋਈ ਰੌਲਾ ਨਹੀਂ ਪੈਣਾ ਚਾਹੀਦਾ। ਤਾਂ ਉਹ ਕਥਿਤ ਤੌਰ ਦੇ ਉੱਤੇ ਵੀਡੀਓ ਦੇ ਵਿੱਚ ਉਹ ਜ਼ਿਕਰ ਹੋ ਰਿਹਾ ਸੀ ਜਿਸ ਦੇ ਉੱਤੇ ਬਵਾਲ ਹੋਇਆ। ਮਾਮਲਾ ਹਾਈ ਕੋਰਟ ਪਹੁੰਚ ਗਿਆ ਤੇ ਹਾਈ ਕੋਰਟ ਨੇ ਇਸ ਪੂਰੇ ਮਾਮਲੇ ਦੇ ਵਿੱਚ ਕਾਬਲੇ ਗੌਰ ਹੈ ਕਿ ਹੁਣ ਜਾਂਚ ਦੇ ਆਦੇਸ਼ ਦਿੱਤੇ ਨੇ ਔਰ ਚੰਡੀਗੜ੍ਹ ਦੀ ਲੈਬ ਤੋਂ ਇਸ ਆਡੀਓ ਕਲਿੱਪ ਦੀ ਜਾਂਚ ਹੋਏਗੀ, ਕਿਉਂਕਿ ਪੁਲਿਸ ਆਲਰੇਡੀ ਇਸ ਮੁੱਦੇ ਦੇ ਉੱਤੇ ਕਹਿ ਚੁੱਕੀ ਹੈ ਕਿ ਇਹ ਕਲਿੱਪ ਏ ਆਈ ਜਨਰੇਟਡ ਹੈ।
ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਆਪਣਾ ਜਵਾਬ ਦਾਖਲ ਕੀਤਾ। ਉਹਨਾਂ ਨੇ ਕੋਰਟ ਨੂੰ ਦੱਸਿਆ ਕਿ ਦਿਨਾਂ ਦੇ ਵਿੱਚ ਉਹਨਾਂ ਨੇ ਕੀ ਸਟੈਪਸ ਲਏ ਨੇ, ਆਰਗੂਮੈਂਟਸ ਕੰਪਲੀਟ ਹੋਈਆਂ ਨੇ ਤੇ ਹੁਣ ਜਿਹੜਾ ਆਰਡਰ ਹੈ ਉਹ ਜੱਜ ਸਾਹਿਬ ਨੇ ਰਿਜ਼ਰਵ ਕਰ ਲਿਆ। ਸੋ I think ਹੁਣ ਆਪਾਂ ਸਾਰੇ ਆਰਡਰ ਦੀ ਵੇਟ ਕਰੀਏ, ਪਰ ਹਾਂ, ਅਸੀਂ ਕੋਰਟ ਨੂੰ ਇਹ ਚੀਜ਼ ਜ਼ਰੂਰ ਦੱਸੀ ਹੈ ਕਿ ਜੀ ਇਹ ਸਾਰੀ ਇਨਵੈਸਟੀਗੇਸ਼ਨ ਦਾ ਜਿਹੜਾ ਪ੍ਰੋਸੈਸ ਹੈ, ਇਹ ਵਨ ਸਾਈਡਡ ਚੱਲ ਰਿਹਾ। ਇਸ ਇਨਵੈਸਟੀਗੇਸ਼ਨ ਦੇ ਵਿੱਚ ਜੇ ਕਿਸੇ ਨੂੰ ਬੁਲਾਇਆ ਜਾਣਾ ਚਾਹੀਦਾ ਸੀ, ਉਹ ਸੀ ਪੁਲਿਸ ਅਫਸਰ ਜਿਹੜੇ ਉਸ ਆਡੀਓ ਦੇ ਵਿੱਚ ਸੀ, ਉਹਨਾਂ ਦੀ ਸੈਂਪਲਿੰਗ ਕਰਨੀ ਚਾਹੀਦੀ ਸੀ, ਵੌਇਸ ਸੈਂਪਲ ਲੈਣੇ ਚਾਹੀਦੇ।
ਸਾਰੀ ਸਾਰੀ ਆਪੋਜੀਸ਼ਨ ਆਨਰੇਬਲ ਪੰਜਾਬ ਹਾਈ ਕੋਰਟ ਸੀਗੀ, ਕਾਂਗਰਸ, ਐਸਏਡੀ, ਬੀਜੇਪੀ, ਸਭ ਨੇ ਇੱਕ ਗੱਲ ਤੇ ਪ੍ਰੈਸ ਕੀਤਾ ਹੈ ਵੀ ਜਿਹੜੀ ਆਡੀਓ ਦੀ ਵੈਰੀਫਿਕੇਸ਼ਨ ਹੈ, that should happen outside the state. ਜੇ ਪੰਜਾਬ 'ਚ ਹੋਊਗੀ, ਉਹ ਕਨਫਲਿਕਟ ਆਫ ਇੰਟਰਸਟ ਹੋਊਗਾ। You cannot be a judge, jury and executioner in your own case. Punjab Police Punjab Police ਨੂੰ ਇਨਵੈਸਟੀਗੇਟ ਕਰੂਗੀ, that would violate the principle of natural justice. Therefore ਅਸੀਂ ਆਨਰੇਬਲ ਕੋਰਟ ਨੂੰ ਬੇਨਤੀ ਕੀਤੀ ਵੀ
ਇਹ ਸਾਰੇ ਸਬਮਿਸ਼ਨ ਅਸੀਂ ਕੋਰਟ ਅੱਗੇ ਕੀਤੇ, ਇੱਕ ਇੱਕ ਚੀਜ਼ ਪੁਰਾਣੇ ਨੂੰ ਨਵੇਂ ਨਾਲ ਕਨੈਕਟ ਕਰਕੇ ਦੱਸੀ ਗਈ। ਮਾਣਯੋਗ ਅਦਾਲਤ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਦੋ ਵਾਰ ਸੱਦਿਆ, ਜਵਾਬ ਦੇਣ ਲਈ ਕਿਹਾ। ਸਟੇਟ ਇਲੈਕਸ਼ਨ ਕਮਿਸ਼ਨ ਨੇ ਸ਼ੀਲਡ ਕਰਦੇ ਹੋਏ ਅੱਜ ਇੱਕ ਜਵਾਬ ਦਿੱਤਾ ਮਾਣਯੋਗ ਅਦਾਲਤ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਇਨਵੈਸਟੀਗੇਸ਼ਨ ਦਾ ਸਾਰਾ ਪ੍ਰੋਸੈਸ ਦੱਸਿਆ। ਏਜੀ ਸਾਹਿਬ ਨੇ ਕੋਈ ਸਬਮਿਸ਼ਨ ਨਹੀਂ ਕੀਤੇ, ਸਿਰਫ ਸਟੇਟ ਇਲੈਕਸ਼ਨ ਕਮਿਸ਼ਨ ਨੇ ਸਬਮਿਸ਼ਨਸ ਕੀਤੇ।
ਪ੍ਰੂਵ ਕਰਦਾ ਏਆਈ ਨਹੀਂ, ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਏ। ਆ ਸਾਰਾ ਜਿਹੜਾ ਏਆਈ ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ ਜਦੋਂ ਤੱਕ ਐਸ ਐਸਐਸਪੀ ਤੇ ਮੁਕੱਦਮਾ ਨਹੀਂ ਹੁੰਦਾ।